ਆ ਪਾਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ ਮੈਸੇਜ ਆਇਆ ਜੋ ਸਾਡੀ ਡਿਊਟੀ ਪਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ ਉਹ ਨਿਭਾਉਣ ਲੱਗੇ ਹੋਏ ਆਂ ਵੀਰੋ ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ ਪਤਾ ਹੀ ਨਹੀਂ ਕਿ ਕਿੱਧਰ ਗਏ ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਨੂੰ ਦੇਤੇ ਲਾਪਤਾ ਨੇ ਚੋਰੀ ਹੋ ਗਏ ਜਾਂ ਕਿੱਥੇ ਨੇ ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ ਜਿਹਦੇ ਚੋਂ 100 49 ਸਰੂਪ ਜਿਹੜੇ ਨੇ 139 139 ਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਕੋਈ ਕਾਗਜ਼ ਨਹੀਂ ਕੁਝ ਨਹੀਂ ਹੈਗਾ ਸਿਰਫ 30 ਰੂਪ ਨੇ ਇਹੋ ਜਿਹੇ ਜਿਹੜੇ ਹੈਗੇ ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ ਉੱਥੋਂ ਉਹ ਉੱਥੇ ਲੈ ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਰੂਪ ਨੇ 139 ਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਨਾ ਸ਼੍ਰੋਮਣੀ ਕਮੇਟੀ ਕੋਲੇ ਨਾ ਉਹ ਪ੍ਰਬੰਧਕਾਂ ਕੋਲੇ 139 ਅਸੀਂ ਉਹਨਾਂ ਨੂੰ ਮੈਂ ਹਾਂ ਜੀ ਗੱਲ ਕਰਦਾ ਅੱਗੇ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਦੱਸਿਆ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਦੇ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਆਨਤ ਕਾਰਤੇ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ ਅਸੀਂ ਕੋਈ ਕੋਈ ਪ੍ਰਾਪਤੀ ਜਿਹੜੀ ਅੱਜ ਸਾਨੂੰ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ ਵੀ ਅਨਧਿਕਾਰਤ ਨੇ ਵੀ ਉਹਨਾਂ ਦਾ ਕੋਈ ਪਤਾ ਨਹੀਂ ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ ਕਹਿੰਦੇ ਜੀ ਇੱਧਰ ਉੱਧਰੋਂ ਹੀ ਲਿਆਂਦੇ ਨੇ ਇੱਧਰੋਂ ਉੱਧਰੋਂ ਮਤਲਬ ਐ ਕਿਵੇਂ ਮਿਲ ਜਾਣਗੇ ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸਜੀਪੀਸੀ ਦੀ ਹੈ ਮੈਂ ਕੋਈ ਫੇਰ ਕਹਿੰਦਾ ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ ਬਸ ਇਹ ਆ ਵੀ ਜੋ ਸੇਵਾ ਗੁਰੂ ਨੇ ਲਾਈ ਐ ਉਹ ਨਵਾਮਾ ਗਿਆ ਆ ਆ ਆ ਦੇਖ ਲਓ ਇਹਨਾਂ ਦਾ ਹਾਲ ਆ ਹਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ ਕਾਨੂੰ ਪਤਾ ਹੈਗਾ